ਅਹ ਕੀ ਨਾਮ ਵੀਰ ਜੀ ਤੁਹਾਡਾ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਭਾਈ ਲਵਪ੍ਰੀਤ ਸਿੰਘ ਆ, ਮੇਰਾ ਪਿੰਡ ਲਿੱਦੜ ਆ ਜੀ।
ਕੀ ਮਾਮਲਾ ਜਿਹੜਾ ਅੱਜ ਪ੍ਰੈਸ ਨੂੰ ਸੱਦ ਕੇ ਤੇ ਆਪਣਾ ਜਿਹੜੀ ਗੱਲ ਸਾਂਝੀ ਕਰਨਾ ਚਾਹੁੰਦੇ ਹੋ?
ਹਾਂਜੀ ਵੀ ਥੋੜ੍ਹੇ ਬੀਤੇ ਦਿਨ ਪਹਿਲਾਂ ਮੇਰੇ ਭਰਾ ਦਾ ਛੋਟੇ ਦਾ ਕਤਲ ਹੋਇਆ, ਸ਼ਰੇਆਮ ਕਿਰਚਾਂ ਮਾਰ ਕੇ ਕੀਤਾ ਗਿਆ ਵਾ। ਤੇ ਇਹ ਜਿਹੜੇ ਆ ਕੀਤੇ ਆ ਪੇਸ਼, ਇਹਨਾਂ ਤੇ ਕੋਈ ਸਖਤ ਕਾਰਵਾਈ ਨਹੀਂ ਹੋਈ। ਇਹਨਾਂ ਨੂੰ ਇਹ ਆ ਪਿਆਰ ਦੇ ਨਾਲ ਪੇਸ਼ ਕੀਤਾ ਗਿਆ ਵਾ ਕਿ ਜਿਹੜਾ ਮੇਨ ਗੈਂਗਸਟਰ ਵਾ ਉਹ ਅਜੇ ਵੀ ਸਾਨੂੰ ਬਾਹਰ ਤੁਰਿਆ, ਓਂਕਾਰਜੀਤ, ਉਹ ਅਜੇ ਬਾਹਰ ਆ, ਸਾਨੂੰ ਉਹ ਤੋਂ ਅਜੇ ਵੀ ਖਤਰਾ ਹੈ।
ਕੀ ਨਾਮ ਸੀ ਜਿਸ ਨੌਜਵਾਨ ਦਾ ਕਤਲ ਹੋਇਆ ਤੇ ਕਿਉਂ ਕਤਲ ਹੋਇਆ ਜੀ?
ਉਹ ਇਹ ਜਿਹਦਾ ਕਤਲ ਹੋਇਆ ਜੀ ਉਹਦਾ ਨਾਮ ਅਰਸ਼ਦੀਪ ਹੈ ਜੀ, ਤੇ ਓਂਕਾਰਜੀਤ ਉਹਨਾਂ ਮਾਸਟਰ ਮਾਈਂਡ, ਤੇ ਜਿਹਨੇ ਕੀਤਾ ਉਹਦਾ ਨਾਮ ਆ ਦਿਲਬਰਪ੍ਰੀਤ, ਉਹਦਾ ਸਿੱਧਾ ਫਤਿਹ ਸਿੰਘ ਨਾਲ।
ਇਹ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ, ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਕਿੰਨੇ ਬਾਹਰ ਹੈ?
ਹਾਂਜੀ, ਚਾਰ ਲੋਕ ਗ੍ਰਿਫਤਾਰ ਹੈ, ਇੱਕ ਓਂਕਾਰਜੀਤ ਬਾਹਰ ਹੈ।
ਤੁਹਾਡੀ ਕੀ ਮੰਗ ਹੈ?
ਮੰਗ ਇਹ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਹਨੂੰ ਗੈਂਗਸਟਰ ਜਿਹੜਾ ਓਂਕਾਰਜੀਤ ਇਹਨੂੰ ਫੜਨਾ ਚਾਹੀਦਾ, ਸਾਨੂੰ ਇਹ ਤੋਂ ਖਤਰਾ ਹੈ।
ਪੁੱਛਦਾ ਜੀ।
ਪੁੱਛੋਗੇ ਆ ਪਹਿਲਾਂ।
ਹਾਂਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ ਜੀ?
ਭਾਜੀ ਮੇਰਾ ਨਾਮ ਸ਼ਮਸ਼ੇਰ ਸਿੰਘ, ਪਿੰਡ ਲਿੱਦੜ ਵਾ।
ਕੀ ਮਾਮਲਾ ਜਿਹੜਾ ਬੀਤੇ ਦਿਨੀ ਤੁਹਾਡੇ ਬੇਟੇ ਦਾ ਜਿਹੜਾ ਕਤਲ ਹੋ ਗਿਆ ਸੀਗਾ ਜੀ?
ਕਤਲ ਮੇਰੇ ਕਾਕੇ ਦਾ ਕਤਲ ਹੋਇਆ ਇਦਾਂ, ਪਹਿਲੋਂ ਮੇਰਾ ਸਾਈਕਲ ਘੇਰਿਆ ਵਾ, ਮੁੜ ਕੇ ਇਹਨਾਂ ਨੂੰ ਧਮਕੀ ਆਈ ਓਂਕਾਰਜੀਤ ਵੱਲੋਂ ਦਸ ਵਜੇ ਵੀ ਆਪਣੀ ਦਰਖਾਸਤ ਰਈਆ ਚੌਂਕੀ ਤੋਂ ਵਾਪਸ ਲਓ ਤੇ ਨਹੀਂ ਤੇ ਤੁਹਾਡਾ ਟਿਕਾਣਾ ਤੱਕ ਅਸੀਂ ਕੋਈ ਨਾ ਕੋਈ ਨੁਕਸਾਨ ਕਰਾਂਗੇ। ਇਹਨਾਂ ਨੇ ਠੀਕ ਆ ਪੰਜ ਸਾਢੇ ਪੰਜ ਵਜੇ ਦੇ ਟਾਈਮ ਨਾਲ ਮੇਰਾ ਕਾਕਾ ਜਿਹੜਾ ਛੋਟੇ ਦਾ ਕਤਲ ਕਰਤਾ ਅਰਸ਼ਦੀਪ ਸਿੰਘ ਦਾ।
ਕਤਲ ਹੋਣ ਤੋਂ ਬਾਅਦ ਕਤਲ ਹੋਣ ਤੋਂ ਬਾਅਦ ਪੁਲਿਸ ਨੇ ਜਿਹੜਾ ਮਾਮਲਾ ਦਰਜ ਕੀਤਾ, ਅਹ, ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਕਿੰਨੇ ਬਾਹਰ ਆ ਜੀ?
ਅਸੀਂ ਇਨਸਾਫ ਦੀ ਚਾਰ ਭਾਜੀ ਗ੍ਰਿਫਤਾਰ ਹੋ ਗਏ ਆ, ਕੋਈ ਪੁਲਿਸ ਨੇ ਉਹਨਾਂ ਤੇ ਕਾਰਵਾਈ ਨਹੀਂ ਕੀਤੀ।
ਹੂੰ
ਪਤਾ ਨਹੀਂ ਕਾਨੂੰਨ ਦੀ ਕਿਹਦੀ ਸਹਿ ਇਸ ਵਾ, ਕਿਹੜਾ ਕਾਨੂੰਨੀ ਉਹਨਾਂ ਨੂੰ ਦਬਾਇਆ ਪੁਲਿਸ ਨੂੰ, ਸਾਨੂੰ ਇਸ ਗੱਲ ਦਾ ਨਹੀਂ ਪਤਾ ਵੀ ਕਾਹਦਾ ਦਬ ਦਬਾਅ ਵਾ। ਪੁਲਿਸ ਨੇ ਇੱਕ ਬੰਦਾ ਵੀ ਨਹੀਂ ਫੜਿਆ ਅਜੇ ਤੱਕ, ਆਪ- ਜਿਹੜੇ ਬੰਦੇ ਦਬਾ ਲਏ ਉਹੀ ਹੀ ਪੇਸ਼ ਕਰਾਈ ਗਏ ਉਹਨਾਂ ਨੂੰ।
ਤੁਹਾਡੀ ਕੀ ਮੰਗ ਹੈ ਹੁਣ?
ਅਸੀਂ ਤੇ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਅਸਲਾ ਵੀ ਪੁੱਛਣਾ, ਗੈਂਗਸਟਰ ਗਰੁੱਪ ਫੜਨਾ ਚਾਹੀਦਾ। ਅੱਜ ਮੇਰਾ ਨੁਕਸਾਨ ਕੀਤਾ, ਭਲਕੇ ਹੋਰ ਕਿਸੇ ਦਾ ਵੀ ਭਾਜੀ ਕਰਨਗੇ।
ਅਹ ਹਾਂਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਸੋਨੀਆ ਜੀ, ਪਿੰਡ ਲਿੱਦੜ ਹੈ।
ਕੀ ਮਾਮਲਾ ਜਿਹੜਾ ਬੀਤੇ ਦਿਨੀ ਤੁਹਾਡੇ ਦੇਵਰ ਦਾ ਜਿਹੜਾ ਕਤਲ ਹੋ ਗਿਆ ਸੀਗਾ ਜੀ?
ਸਰ, ਬੀਤੇ ਜ- ਬੀਤੇ ਚਾਰ ਮਈ ਨੂੰ ਅੱਜ ਸ਼ਾਮੀ ਸਾਢੇ ਪੰਜ ਵਜੇ ਮੇਰੇ ਛੋਟੇ ਦਿਓਰ ਦਾ ਅ, ਬੜੀ ਬੇਰਹਿਮੀ ਦੇ ਨਾਲ ਕਿਰਚਾਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਮਾਮਲਾ ਕੁਝ ਵੀ ਨਹੀਂ ਸੀ, ਸਾਡੇ ਡੈਡੀ ਜੀ ਦੁੱਧ ਪਾ ਕੇ ਆਉਂਦੇ ਸੀਗੇ ਸ਼ਾਮੀ। ਉਹਨਾਂ ਨੇ ਅ, ਸਵੇਰ ਦਾ ਟਾਈਮ ਸੀ, ਉਹਨਾਂ ਨੇ ਪਹਿਲਾਂ ਸਾਈਕਲ ਘੇਰਿਆ ਵਾ, ਮੇਰੇ ਡੈਡੀ ਜੀ ਨੂੰ ਧਮਕੀਆਂ ਦਿੱਤੀਆਂ ਨੇ। ਉਸ ਤੋਂ ਬਾਅਦ ਵਿੱਚ ਡੈਡੀ ਜੀ ਨੂੰ ਅ, ਦਰਖਾਸਤ ਦੇ ਦਿੱਤੀ ਹੈ ਜਾ ਕੇ ਰ- ਰਈਆ ਚੌਂਕੀ ਦੇ ਵਿੱਚ, ਤੇ ਸਾਡੀ ਦਰਖਾਸਤ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹ ਤੋਂ ਬਾਅਦ ਵਿੱਚ ਵੀ ਉਹ ਧਮਕੀਆਂ ਦਿੰਦੇ ਰਹੇ ਆ ਸਾਨੂੰ ਕਿ ਤੁਸੀਂ ਆਪਣੀ ਦਰਖਾਸਤ ਵਾਪਸ ਲੈ ਲਓ, ਨਹੀਂ ਤੁਹਾਡੇ ਨਾਲ ਅਸੀਂ ਬਹੁਤ ਮਾੜਾ ਸਲੂਕ ਕਰਾਂਗੇ। ਤੇ ਉਹੀ ਉਹਨਾਂ ਨੇ ਕੀਤਾ ਵਾ, ਚਾਰ ਵਜੇ ਨੂੰ ਸ਼ਾਮੀ ਉਹਨਾਂ ਨੇ ਕਿਰਚਾਂ ਮਾਰ ਕੇ ਮੇਰੇ ਦਿਓਰ ਦਾ ਕਤਲ ਕਰ ਦਿੱਤਾ ਵਾ। ਉਸ ਤੋਂ
ਕਤਲ ਹੋਣ ਤੋਂ ਬਾਅਦ ਜਿਹੜਾ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ, ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ, ਤੁਸੀਂ ਉਸ ਕਾਰਵਾਈ ਤੋਂ ਖੁਸ਼ ਹੋ?
ਸਰ, ਅਸੀਂ ਉਸ ਕਾਰਵਾਈ ਤੋਂ ਬਿਲਕੁਲ ਖੁਸ਼ ਨਹੀਂ ਹੈਗੇ। ਉਹਨਾਂ ਨੇ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਵਾ, ਦਿਲਬਰ ਸਿੰਘ ਨੂੰ, ਸਹਿਲਪ੍ਰੀਤ ਨੂੰ ਤੇ ਸ਼ੁਭ ਸਿੰਘ ਨੂੰ ਤੇ ਸੁਖਵੀਰ ਸਿੰਘ ਨੂੰ। ਸਰ, ਉਹਨਾਂ ਨੇ ਉਹਨਾਂ ਦੇ ਨਾਲ ਬਹੁਤ ਹੀ ਪਿਆਰ ਵਾਲਾ ਸਲੂਕ ਕੀਤਾ, ਕੋਈ ਉਹਨਾਂ ਦਾ ਰਿਮਾਂਡ ਨਹੀਂ ਲਿਆ ਗਿਆ, ਕੋਈ ਉਹਨਾਂ ਨਾਲ ਸਖਤੀ ਨਹੀਂ ਕੀਤੀ ਗਈ।
ਅਹ ਤੁਸੀਂ ਦੱਸ ਰਹੇ ਆਫ ਕੈਮਰਾ ਕੋਈ ਗੈਂਗਸਟਰ ਤੋਂ ਹੀ ਤੁਹਾਨੂੰ ਖਤਰਾ, ਕ- ਕੌਣ ਹੈ ਉਹ ਵਿਅਕਤੀ?
ਸਰ, ਓਂਕਾਰਜੀਤ ਆ, ਉਹ ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਉਹਨੇ ਕਾਫੀ ਵਾਰ ਦਿੱਤਾ, ਸਾਡੇ ਪਿੰਡ ਵਿੱਚ ਹੀ ਨਹੀਂ ਕੀਤੀਆਂ, ਬਾਹਰ ਵੀ ਕੀਤੀਆਂ। ਸਿੱਧੂ ਮੂਸੇਵਾਲੇ ਵਾਲੇ ਕਤਲ ਵਿੱਚ ਵੀ ਉਹਦਾ ਨਾਮ ਬੋਲਦਾ ਵਾ ਤੇ ਪਹਿਲਾਂ ਵੀ ਕਾਫੀ ਕਤਲਾਂ ਦੇ ਵਿੱਚ ਉਹਦਾ ਨਾਮ ਬੋਲਦਾ ਵਾ। ਓਂਕਾਰਜੀਤ ਹਜੇ ਤੱਕ ਬਾਹਰ ਆ। ਉਹਦੇ ਡਰ ਦੇ ਕਰਕੇ ਸਾਡੇ ਘਰ ਦੇ ਵਿੱਚ ਕੋਈ ਕੰਮ ਕਰਨ ਵੀ ਨਹੀਂ ਆਉਂਦਾ ਹੈਗਾ, ਇੰਨਾ ਖੌਫ ਹੈ ਉਹਦਾ।
ਇਹ ਜਿਹੜੀ ਤੁਸੀਂ ਫੋਟੋ ਹੱਥ ਫੜੀ, ਇਹ ਕੌਣ ਆ?
ਇਹ ਓਂਕਾਰਜੀਤ ਸਿੰਘ ਆ ਸਰ, ਇਹੀ ਮੇਨ ਗੈਂਗਸਟਰ ਆ। ਇਹ ਹਜੇ ਤੱਕ ਬਾਹਰ ਆ, ਸਾਡੇ ਪਰਿਵਾਰ ਨੂੰ ਇਹਦੇ ਤੋਂ ਖਤਰਾ ਹੈ।
ਕੀ ਮੰਗ ਕੀ ਕਰਦੇ ਅਹ ਮੁੱਖ ਮੰਤਰੀ ਸਾਹਿਬ ਤੋਂ?
ਸਰ, ਸਾਡੀ ਮੰਗ ਇਹ ਆ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ, ਜਿਹੜੇ ਮੇਰੇ ਦਿਓਰ ਦੇ ਕਾਤਲ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਉਹ ਹੋਰ ਕਿਸੇ ਨਾਲ ਪਿੰਡ ਦੇ ਵਿੱਚ ਕੋਈ ਵੀ ਮਾੜੀ ਘਟਨਾ ਨਾ ਵਾਪਰੇ।
ਅਹ ਹਾਂਜੀ, ਕੀ ਨਾਂ ਤੁਹਾਡਾ ਜੀ?
ਬਲਦੇਵ ਸਿੰਘ ਸਨ ਸੋਹਣ ਸਿੰਘ, ਪਿੰਡ ਲਿੱਦੜ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਸਰ, ਅਸੀਂ ਕਹਿਣਾ ਇਹ ਚਾਹੁੰਦੇ ਆ ਵੀ ਅਰਸ਼ਦੀਪ ਦਾ ਕਤਲ ਬੇਰਹਿਮੀ ਨਾਲ ਕੀਤਾ ਗਿਆ, ਜਿਹਦੇ ਵਿੱਚ ਚਾਰ ਬੰਦੇ ਜਿਹੜੇ ਆ ਉਹ ਪੇਸ਼ ਹੋਏ ਆ, ਉਹਨਾਂ ਦਾ ਕੋਈ ਰਿਮਾਂਡ ਨਹੀਂ ਲਿਆ ਗਿਆ, ਉਹਨਾਂ ਨੂੰ ਪਿਆਰ ਦੇ ਨਾਲ ਹੀ, ਅ, ਜੇਲ੍ਹ 'ਚ ਘੱਲ ਦਿੱਤਾ ਗਿਆ ਤੇ ਜਿਹੜਾ ਓਂਕਾਰਜੀਤ ਸਿੰਘ ਆ ਉਹ ਬਾਹਰ ਫਿਰਦਾ ਵਾ ਤੇ ਸਾਨੂੰ ਖਤਰਾ ਵਾ ਉਹਦੇ ਕੋਲੋਂ। ਇਹ ਤੋਂ ਪਹਿਲਾਂ ਹੀਰੋ ਨੇ ਤੇ ਓਂਕਾਰਜੀਤ ਸਿੰਘ ਨੇ ਮੇਰਾ ਬੱਚਾ ਤੇ ਇੱਕ ਨੰਬਰਦਾਰ ਚਰਨ ਸਿੰਘ ਜਿਹੜਾ ਉਹ ਮਾਰਿਆ। ਹਰਜੀਤ ਸਿੰਘ ਤੇ ਚਰਨ ਸਿੰਘ ਨੂੰ ਦੋਵਾਂ ਨੂੰ ਅਹ, ਗੱਡੀ ਥੱਲੇ ਦੇ ਕੇ ਮਾਰਿਆ ਵਾ ਤੇ ਸਾਨੂੰ ਇਹਨਾਂ ਤੋਂ ਖਤਰਾ ਵਾ ਕਿਉਂਕਿ ਇਹ ਗਰੋਹ ਆ, ਇਹ ਇਲਾਕੇ 'ਚ ਸਰਗਰਮ ਆ। ਪੁਲਿਸ ਪ੍ਰਸ਼ਾਸਨ ਕੋਲ ਤੋਂ ਬੇਨਤੀ ਆ ਵੀ ਇਹ ਨਾਲ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਆ ਉਹ ਤੋਂ ਅਹ, ਕਿੱਦਾਂ ਸੰਤੁਸ਼ਟ ਹੋ ਤੁਸੀਂ?
ਨਹੀਂ, ਉਹ ਤੋਂ ਅਸੀਂ ਸੰਤੁਸ਼ਟ ਨਹੀਂ ਆ। ਕਾਰਵਾਈ ਉਹ ਤੋਂ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜੀ ਆ ਪੁਲਿਸ ਨੇ ਵੀ, ਮੇਰੇ ਮੁਕੱਦਮੇ ਪਹਿਲੇ 'ਚ ਵੀ ਤੇ ਇਹਦੇ ਹੋਣ ਵਾਲੇ ਮੁਕੱਦਮੇ ਦੇ ਵਿੱਚ।
ਕੀ ਮੰਗ ਕਰਦੇ ਜੀ?
ਅਸੀਂ ਅਸੀਂ ਮੰਗ ਮੰਗ ਕਰਦੇ ਹਾਂ ਵੀ ਇਹ ਗਰੋਹ ਦੇ ਬਰਖਲਾਫ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।